ਨਕੋਦਰ ਸ਼ਰੀਫ ਲਾਡੀ ਸ਼ਾਹ ਦਰਬਾਰ, ਮਰੀਜ਼ ਸ਼ਾਹ ਦਰਬਾਰ ਲਈ ਸੰਗਤ ਰਵਾਨਾ। ਖੰਨਾ ਟੱਪ ਗਈ, LIVE ਦਿਖਾ ਰਿਹਾ ਤੁਹਾਨੂੰ। ਗੱਡੀ ਖੰਨਾ ਟੱਪ ਗਈ, ਨਕੋਦਰ ਜਾ ਰਹੇ ਨੇ ਸੰਗਤਾਂ। ਇਹ ਸਾਡੇ ਪ੍ਰਕਾਸ਼ ਵੀਰ ਜੀ ਖੜੇ ਨੇ ਡਾਲੇ ਦੇ ਉੱਪਰ ਸੰਗਤਾਂ ਦੇ ਦੇਖ ਰੇਖ ਲਈ। ਖੰਨਾ ਕ੍ਰਾਸ ਕਰ ਗਏ ਜੀ। ਜਾਮ ਲੱਗ ਗਿਆ ਜੀ ਪੁਲ ਦੇ ਉੱਤੇ।
ਇਹ ਮਾਮਾ ਇਹਨਾਂ ਨੇ ਲਾਉਂਦੇ ਗੱਡੀ ਨਹੀਂ ਧਰਦੇ ਨਹੀਂ। ਮੈਂ ਕਿਹਾ ਅੱਗੇ ਮੈਂ ਜਾਣਾ
ਪਿੰਡ ਅਲੀਪੁਰ ਸੰਦਲ ਬਾਬਾ ਹਮੀਰਾ ਸ਼ਾਹ ਦਰਬਾਰ ਤੋਂ ਸੰਗਤ ਰਵਾਨਾ ਨਕੋਦਰ ਸ਼ਰੀਫ ਲਈ ਮਰੀਜ਼ ਬਾਬਾ ਮੁਰਾਦ ਸ਼ਾਹ ਜੀ ਅਤੇ ਲਾਡੀ ਸ਼ਾਹ ਦਰਬਾਰ ਲਈ
ਸਾਰੀ ਸੰਗਤ ਨਾਲ ਹੈ, ਸਾਰੀ ਸੰਗਤ ਨਾਲ। ਮਾਲਕ ਖਾ ਲੈਂਦਾ ਅੱਜ
ਸਲਾਮ ਕਰਨ ਲਈ ਚੱਲੇ ਨੇ। LIVE ਦੇਖ ਰਹੇ ਹੋ ਤੁਸੀਂ ਤਸਵੀਰਾਂ।
ਉਹ ਮੁੰਡਾ ਜ਼ਿਆਦਾ ਤੰਗ ਆ।
ਜੈਕਾਰਾ ਸਾਈਂ ਲਾਡੀ ਸਾਹਿਬ ਸਰਕਾਰ ਦਾ।
ਆ ਸਾਡੇ ਭਰਾ
ਕਾਲਾ ਰਾਮ ਤਾਂ ਜ਼ਿਆਦਾ ਤੰਗ ਆ, ਕਹਿੰਦਾ ਮੇਰੀ
ਕਾਲਾ।
ਉਹ ਬੋਲ ਪਾ ਭਾਈ, ਪਰੌਂਠਿਆਂ ਨੇ ਸੁੰਨ ਕਰਤੇ।
ਬਣਾ ਮੂਵੀ।
ਬੋਲ ਹਮੀਰਾ ਸ਼ਾਹ ਦਰਬਾਰ ਦੀ, ਬੋਲ ਲਾਡੀ ਸ਼ਾਹ ਦਰਬਾਰ ਦੀ, ਬੋਲੋ ਜੀ ਬਾਬਾ
ਸੋਮਾ ਰਾਮ, ਸੋਮਾ ਰਾਮ।
ਸਹੀ ਗੱਲ ਹੈ।
ਸੋਮਾ ਰਾਮ ਜੀ ਦੀ, ਬੋਲੋ ਪੰਜਾਬੀਆਂ ਦੀ।
ਜਾਂ ਤਾਂ ਦੇਸੀ ਘਿਓ ਜੈਕਾਰਾ ਬਾਪੂ ਹਮੀਰਾ ਸ਼ਾਹ ਸਰਕਾਰ ਦਾ।
ਮੈਨੂੰ ਲੱਗਦਾ ਰੋਟੀਆਂ ਜ਼ਿਆਦਾ ਖਾ ਲਈਆਂ ਵੀਰੇ ਇਹਨਾਂ ਨੇ।
ਰੋਟੀਆਂ ਦੇ ਹਲੇ ਹੋਰ ਵੀ ਖਾਣੀਆਂ। ਵੀਡੀਓ ਸਾਫ਼ ਚੱਲਦੀ ਆ। ਖੰਨਾ ਕ੍ਰਾਸ ਕਰਕੇ ਹੀ ਜਾਮ ਲੱਗਿਆ ਪੁਲ ਤੇ। ਆ ਸਾਡੇ ਭਰਾ ਡਾਲੇ ਤੇ ਬੈਠੇ ਨੇ, ਜਾਮ ਲੱਗਿਆ ਹੋਇਆ ਜੀ।
ਸਾਡੇ ਬਹੁਤ ਹੀ ਹੋਣਹਾਰ ਜਗਸੀਰ ਸਿੰਘ, ਜੋ ਕਿ ਪਿੰਡ ਦੇ ਵਿੱਚ ਰੋਟੀਆਂ ਦੇ ਮਾਹਿਰ।
ਹਾਂ ਹੁਣ ਬੋਲ।
ਇਹ ਸਾਡੇ ਜਗਸੀਰ ਨੇ ਜੋ ਕਿ ਰੋਟੀਆਂ ਦੇ ਮਾਹਿਰ, ਜਿੱਥੇ ਵੀ ਲੰਗਰ ਮਿਲਦਾ ਹੈ ਬੈਠ ਜਾਂਦੇ ਹਨ।
ਵਧੀਆ, ਬਹੁਤ ਕਲੀਅਰ ਚੱਲ ਰਹੀ ਹੈ, ਬਹੁਤ ਕਲੀਅਰ ਚੱਲ ਰਹੀ ਹੈ।
ਇਹ ਜਲੇਬੀਆਂ ਦੇ ਤਾਬੜਤੋੜ ਹਨ।
ਪਿੰਡ ਅਲੀਪੁਰ ਸੰਦਲ ਤੋਂ ਸੰਗਤਾਂ ਜਾ ਰਹੀਆਂ ਨੇ ਜੀ।
ਹੋਰ ਕਰ ਦੇ ਇੱਕ ਵਾਰ।
ਜਾਮ ਲੱਗਿਆ ਹੋਇਆ ਦਿਖਾ ਰਿਹਾ ਤੁਹਾਨੂੰ LIVE।
ਮੋਰ ਨਹੀਂ ਕਰਦਾ
ਲੰਗਰ ਲੱਗਿਆ ਹੋਇਆ ਬਾਬਾ ਜੀ ਅੱਗੇ, ਲੰਗਰ ਕਰਕੇ।
ਬੋਲਾਂਗੇ। ਹਾਂ।
ਨਹੀਂ ਨਹੀਂ ਨਹੀਂ,
ਪੁਲ ਬਣੇ ਹੋਏ ਨੇ, ਦੇਖੋ ਫੇਰ ਵੀ ਕਿੰਨਾ ਜਾਮ ਲੱਗਿਆ ਹੋਇਆ। ਜਾਮ ਕਰਕੇ ਪੁਲ ਬਣਾਏ ਸੀਗੇ,
ਇਹ ਸਰਕਾਰ ਦੀ ਨਾਕਾਮੀ ਆ।
ਫਿਰ ਵੀ ਜਾਮ, ਇੰਨੀ ਟ੍ਰੈਫਿਕ ਆ, ਦੇਖੋ ਜਾਮ ਲੱਗਿਆ ਹੋਇਆ ਜੀ। ਖੰਨਾ ਕ੍ਰਾਸ ਕਰਕੇ ਨਕੋਦਰ ਸ਼ਰੀਫ ਨੂੰ ਜਾ ਰਹੀਆਂ ਨੇ ਸੰਗਤਾਂ ਅਮਲੋਹ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਾਬਾ ਹਮੀਰਾ ਸ਼ਾਹ ਦਰਬਾਰ ਤੋਂ।
ਬਹੁਤ ਹੀ
ਦੇਖੋ ਜਾਮ ਲੱਗਿਆ ਹੋਇਆ।
ਇਹਦੇ ਵਾਲਾ ਨੰਬਰ ਹੈ ਨਹੀਂ ਵਿੱਚ, ਇਹਨੂੰ ਕਹਦੇ ਕਿ ਕਰਾ ਦੇ ਸਾਈਡ, ਸੇਵ ਕਰਾ ਲਾ।
ਫਰੀ ਯਾਤਰਾ ਜੀ ਨਕੋਦਰ ਸ਼ਰੀਫ ਲਈ, ਸ਼ਾਮ ਨੂੰ ਵਾਪਸ ਆ ਜਾਣਾ। ਜਕਾਰੇ ਲਾਈਨ, ਜਕਾਰੇ ਲਾ, ਜਕਾਰੇ ਲਾ।
ਲਾ ਦੇ ਜਕਾਰਾ। ਕਰਾ ਬਾਬੇ ਹਮੀਰੇ ਸ਼ਾਹ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਲਾਡੀ ਸ਼ਾਹ ਸਰਕਾਰ ਦਾ,
ਬੋਲ ਸੱਚੇ ਦਰਬਾਰ ਦੀ ਜੈ।
ਜੈਕਾਰਾ ਮੁਰਾਦ ਸ਼ਾਹ ਸਰਕਾਰ ਦਾ, ਜੈਕਾਰਾ ਬਾਪੂ ਹਮੀਰਾ ਸ਼ਾਹ ਸਰਕਾਰ ਦਾ, ਜੈਕਾਰਾ ਸਾਈਂ ਸੋਮਾ ਸ਼ਾਹ ਸਰਕਾਰ ਦਾ।
ਉਹ ਭਾਈ ਹੁਣ ਤਾਂ ਬੋਲੋ, ਹੁਣ ਤਾਂ ਬਾਬਾ LIVE ਬੈਠਾ।
ਜੈਕਾਰਾ।
ਉਹ ਤਾਂ ਜਦ ਬੁਲਾਉਂਦੇ ਜਦ ਤਾਂ LIVE ਨਹੀਂ ਹੁੰਦੇ।
ਉਹ ਲਾਡੀ ਨੂੰ ਲੱਤ ਨੂੰ ਜੱਫਾ ਘਾਲ ਲਾ ਡਿੱਗਣਾ ਮੂਵੀ ਵਾਲੋ।
ਗੱਡੀ ਫੁੱਲ ਆਈ ਪੂਰੀ,
ਕੈਮਰਾਮੈਨ ਦੇਖੋ ਕੋਈ ਜਗ੍ਹਾ ਖਾਲੀ ਤਾਂ ਨਹੀਂ ਪਈ ਵਿੱਚ ਅੱਗੇ।
ਟ੍ਰੈਫਿਕ ਫੁੱਲ ਆਈ ਹਜੇ ਵੀ ਨਹੀਂ।
ਯਾਰ ਕੀ ਕੰਮ ਹੋ ਸਕਦਾ ਹੈ? ਨਹੀਂ ਯਾਰ, ਇਹ ਚੀਜ਼ਾਂ ਨੇ।
ਖੰਨਾ ਕ੍ਰਾਸ ਕਰਿਆ ਜੀ, ਨਕੋਦਰ ਨੂੰ ਜਾ ਰਿਹਾ। ਨਕੋਦਰ ਦਾ ਜ਼ਿਲ੍ਹਾ ਕਿਹੜਾ? ਨਕੋਦਰ ਦਾ ਜ਼ਿਲ੍ਹਾ ਸੰਗਰੂਰ ਕਿੱਥੇ ਆ?
ਜਲੰਧਰ ਚ ਆਂਦਾ।
ਜਲੰਧਰ।
ਅੰਮ੍ਰਿਤਸਰ ਰੋਡ
ਜਲੰਧਰ ਏਰੀਏ 'ਚ ਪੈਂਦਾ।
ਅੰਮ੍ਰਿਤਸਰ ਏਰੀਏ ਚ,
ਲਾਡੀ ਸ਼ਾਹ ਦਰਬਾਰ ਨਕੋਦਰ ਸ਼ਰੀਫ ਲਈ
ਜਲੰਧਰ ਜ਼ਿਲ੍ਹਾ ਥੋੜੀ, ਲੁਧਿਆਣਾ ਜ਼ਿਲ੍ਹਾ ਹੈ।
ਪੂਰਾ ਜਾਮ ਲੱਗਿਆ ਹੋਇਆ ਜੀ, ਦੇਖ ਰਹੇ ਹੋ ਤੁਸੀਂ LIVE
ਦੱਸੀ ਨੇ ਲੁਧਿਆਣਾ, ਲੁਧਿਆਣਾ ਹੈ ਔਰ ਨਕੋਦਰ ਜ਼ਿਲ੍ਹਾ, ਜਲੰਧਰ ਜ਼ਿਲ੍ਹਾ ਕਹਿ ਰਹੇ ਬਾਈ, ਜਲੰਧਰ ਤੇ ਜ਼ਿਲ੍ਹਾ ਹੀ ਨਹੀਂ ਹੈ ਕੋਈ।
ਹੱਕ ਪੰਜਾਬ ਦਾ ਟੀਵੀ 786 ਤੇ।
ਹੈਗਾ ਜੀ, ਹੈਗਾ ਜਲੰਧਰ ਜ਼ਿਲ੍ਹਾ ਹੀ।
ਬੋਲ ਸੱਚੇ ਦਰਬਾਰ ਕੀ।
ਜੈ।
ਉਹ ਨੇੜੇ ਵਾਲੇ ਹੀ ਬੋਲ ਲੋ। ਲੰਗਰ ਲੱਗਿਆ ਨਾ ਯਾਰ। ਮਿੱਠੂ ਉਹ ਉੱਪਰ ਕੋਲ ਟੁੱਟ ਗਿਆ। ਦੇਖ ਲੈਂਦਾ ਨਹੀਂ।
ਖੰਨਾ ਕ੍ਰਾਸ ਕੀਤਾ ਜੀ ਇਹ।
ਵੀਰੇ।
ਜਾਮ ਦੇਖੋ ਕਿੰਨਾ ਲੱਗਿਆ ਹੋਇਆ। ਮੈਨੂੰ ਨਹੀਂ ਲੱਗਦਾ ਵੀ ਸ਼ਾਮ ਵਾਪਸ ਆ ਜਾਵਾਂਗੇ, ਹਨੇਰਾ ਹੋ ਜਾਣਾ।
ਐ ਕਰ, ਇਹਦਾ ਲਿੰਕ ਤਾਂ ਭੇਜ ਦੇ, ਨਿਆਣਿਆਂ ਨੂੰ ਭੇਜ ਦੀ।
ਲਿੰਕ ਕੱਢੋ, YouTube ਖੋਲੋ।
ਇਹਦੇ ਵਿੱਚ ਹੀ ਬੋਲ ਕੇ ਕਹਿੰਦੇ
ਘੰਟੀ ਵਾਲਾ, ਘੰਟੀ ਵਾਲਾ ਦੱਬੇ, ਹੁਣ ਘੰਟੀ ਵਾਲੇ ਤੇ ਆ ਜਾਣਾ। ਅਲੀਪੁਰ ਸੰਦਲ ਦੀਆਂ ਆਲੇ ਦੁਆਲੇ ਹਲਕਿਆਂ ਪੂਰੇ ਸ਼ਰਧਾਲੂ ਸੰਗਤਾਂ ਨੇ ਜੀ, ਜੈਕਾਰਾ ਲਾਓ।
ਬਾਬੇ ਹਜ਼ੀਰੇ ਸ਼ਾਹ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਲਾਡੀ ਸ਼ਾਹ ਸਰਕਾਰ ਦਾ।
ਮਾੜਾ ਜਿਹਾ ਮੈਂ ਉਹ ਗਾਹਾਂ ਤੱਕ ਜਾਇਆ ਮੈਂ। ਬੋਲ ਸੱਚੇ ਦਰਬਾਰ। ਧਾਰ ਨੂੰ ਜ਼ਿਆਦਾ ਨਹੀਂ ਜੀ। ਕੈਮਰਾਮੈਨ LIVE ਤਸਵੀਰ ਰਿਹਾ ਤੁਸੀਂ।
ਛਾਤੀ ਉੱਤੇ ਬਾਬਲਾ, ਉਹ ਤੈਨੂੰ ਆਉਣਾ ਪੈਣਾ, ਜੇ ਨਾ ਆਇਆ ਤੇ ਬਾਬਾ ਉਹ ਸਾਡਾ ਨਾਲ ਨਾ ਰਹਿਣਾ।
ਚਲਾ ਕੇ ਚੱਲ।
ਉਹ ਚਿੱਟਾ ਜਿਹਾ ਚਾਦਰਾ ਬੰਨ੍ਹ ਕੇ ਸੌਂ ਗਿਆ ਨੀ ਮੈਂ ਕਰਦੀ ਸਾਡਾ ਕਰ ਜਾਗਦਾ ਕਮਲੀ ਵਾਲਿਆ ਰਾਜਾ ਹੋਇਆ ਸਾਈਂ।
ਉਹ ਕੈਮਰਾਮੈਨ
ਬਚ ਕੇ, ਬਚ ਕੇ।
ਹਾਂ ਜੀ, ਹੁਣ ਜਾਮ ਖੁੱਲ੍ਹ ਗਿਆ ਜੀ, ਗੱਡੀ ਫੁੱਲ ਸਪੀਡ ਤੇ।
ਕੋਟ ਪਾਇਆ ਉੱਪਰੋਂ, ਉਹ ਪਾ ਕੇ ਤੂੰ ਮਗਰਮੱਛ ਹੀ ਲੱਗਦਾ।
ਭਾਈ, ਰਾਤ ਨੂੰ ਫਿਰ ਠੁਰ ਠੁਰ ਕਰੇਂਗੇ ਉਹ।
ਐ ਰਹਿ ਤੂੰ ਸੋਹਣਾ ਲੱਗਦਾ।
ਹਾਂ ਜੀ, ਹੁਣ ਜਾਮ ਖੁੱਲ੍ਹ ਗਿਆ ਜੀ, ਗੱਡੀ ਫੁੱਲ ਸਪੀਡ ਤੇ। ਕਿੱਥੇ ਕੁ ਆ ਗਏ?
ਆਪਾਂ ਚਾਵਾ ਪੈਲ।
ਚਾਵਾ ਪੈਲ।
ਇੱਥੇ ਕਿਹੜਾ ਦੇਖਦਾ ਪਿਆ, ਨਕੋਦਰ ਆ ਗਏ।
ਨਕੋਦਰ ਕਿੱਥੇ ਆ ਗਏ ਜੀ?
ਚਾਵਾ ਪੈਲ।
ਚਾਵਾ ਪੈਲ ਆ ਗਈ।
ਕੁਲਫੀਆਂ।
ਮੇਰੇ ਉੱਪਰ ਜੋ।
ਕਰੀ ਧੀ ਵਾਲੇ ਨੂੰ ਧੀ, ਪੁੱਤ ਵਾਲੇ ਨੂੰ ਪੁੱਤ, ਦੇਸ਼ ਵਿਦੇਸ਼ ਦੀ ਯਾਤਰਾ ਜਿਨ੍ਹਾਂ ਦੀ ਇਹ ਸਰਕਾਰ ਸੰਪੂਰਨ ਕਰੀ ਸਰਕਾਰ ਸੰਗ ਸਹਾਈ ਹੋਈ ਦਾਤਾ। ਅਸੀਂ ਤਾਂ ਤੇਰੇ ਦਰਵੇਸ਼ ਬਣ ਕੇ ਆ ਰਹੇ ਹਾਂ ਬਾਬਾ ਮਹਾਰਾਜ। ਜੈ ਜੈ ਕਰਦੀ। ਉਹ ਸੌਰੀ ਦੇ ਦੇਣੀ ਤੇ ਇਹਨੇ ਕਰਾ ਮੰਗਦੀ
ਆ ਕੁਰਕੁਰੇ ਖਾਦੇ ਜਾਂ
ਮੈਂ ਉਹਨੇ ਉਹ
ਉਹ ਜਵਾਕਾਂ ਨੂੰ ਦੇ ਜਵਾਕ ਹੋ ਯਾਰ, ਜਵਾਕ ਉਹ ਤੇ ਜਵਾਕ ਦੇਖਦੀ ਪਈ ਆ, ਉਹ ਵਿਚਾਰਾ।
ਆ ਦੇ ਇੱਕ ਪਾਪੜ ਆ। ਇੱਕ ਦੇ ਦੇ ਬਸ।
ਦੇਖ ਭੁੱਖੇ ਹੋ ਚਾਚੇ, ਉਹਨੂੰ ਦੇ ਦੋ ਜਵਾਕ ਨੂੰ। ਉਹ ਯਾਰ ਜਵਾਕ ਦੇਖੇ ਨਹੀਂ ਆ ਯਾਰ।
ਜਵਾਕ ਨੂੰ ਦਵੋ ਬਈ।
ਉਹ ਦੇਖੇ ਨਹੀਂ ਆ ਯਾਰ, ਉਹਦੇ ਦਾਦ ਸੀ, ਦਾਦ ਸੀ ਪਕੜੀ ਆ।
ਸਾਰੇ ਦੇਖ ਰਹੇ
ਆ ਵਾਹ, ਤੂੰ ਵੀ ਦੇਖੇ ਨਹੀਂ। ਤੂੰ ਵੀ ਦਾ ਯਾਰ, ਬਾਹਰੋਂ ਜਾਰੀ ਸਲਾਹ ਆ।
ਤੂੰ ਵੀ ਦੇਖ ਰਹੀ।
ਉਹ ਮਿੱਠੂ
ਬਿੱਟੂ ਤੇਰੇ ਰਾਣੇ ਡਿੱਗੀ ਜਾਵੇ।
ਜਾਮ ਫੇਰ ਲੱਗ ਗਿਆ ਜੀ ਕਹਿੰਦੇ।
ਉੱਤਰ ਕੇ ਅੱਗੋਂ ਦਿਖਾ ਕੇ ਫੇਰ ਅੰਦਰ ਇੱਧਰ ਆ ਗਏ, ਫੇਰ ਹੁੰਦਾ ਆ। ਇਹਨਾਂ ਨੂੰ ਦਿਖਾਈ ਜਾਂਦਾ ਇੱਕ ਗੱਡੀਆਂ ਨੂੰ। ਇਹਦਾ ਕੀ ਜਾਮ ਹੋਇਆ?
ਇਹ ਸਾਡੇ ਪ੍ਰਕਾਸ਼ ਭਾਜੀ ਨੇ। ਹਾਂਜੀ, ਕੁਝ ਬੋਲਣਾ ਚਾहेंਗੇ ਹੋ?
ਮੈਂ ਜੀ ਬਸ ਇਹੀ ਬੋਲਣਾ ਚਾਹੁੰਦਾ ਕਿ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਸਮੇਂ ਸਿਰ ਜਾਇਓ ਤੇ ਸਮੇਂ ਸਿਰ ਆਇਓ। ਮੱਥਾ ਟੇਕ ਕੇ ਗੱਡੀ ਦੇ ਕੋਲ ਆਉਣਾ। ਗੱਡੀ ਦਾ ਨੰਬਰ ਨੋਟ ਕਰ ਲਿਓ। ਸਾਰੀਆਂ ਭੈਣਾਂ ਤੇ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਭੈਣਾਂ ਨੂੰ ਖਾਸ ਕਰਕੇ ਬੇਨਤੀ ਹੈ ਭਾਈ, ਲੰਗਰ ਤੋਂ ਛੇਤੀ ਆ ਜਿਓ। ਜੈ ਮਸਤਾਂ ਦੀ, ਜੈ ਸੰਗਤ।
ਨਹੀਂ ਨਹੀਂ, ਏਰ ਮਹੀਨੇ ਨਾ ਕਰ। ਬੰਦ ਕਰ ਦੇ।
ਲੈ ਤੂੰ ਬੋਲੇਗਾ?
ਐਂਡ ਤੇ ਐਡ ਭਾਨਾ ਸਿੱਧੂ ਦੀ ਐਡ ਐਂਡ ਤੇ।
ਲੈ ਫੜ।
ਕਰਦੇ ਕਰਦੇ। ਪੰਜਾਬ ਦੀ ਸ਼ਾਨ ਭਾਨਾ ਸਿੱਧੂ ਜੋ ਕਿ ਪਟਿਆਲਾ ਜੇਲ੍ਹ ਦੇ ਵਿੱਚ ਨੇ, ਉਹਨਾਂ ਦੀ ਰਿਹਾਈ ਵਾਸਤੇ ਆਪਾਂ ਸਰਕਾਰ ਮੂਹਰੇ ਅਰਦਾਸ ਬੇਨਤੀ ਕਰਨੀ ਹੈ ਜੋ
ਲਓ ਜੀ, ਬਾਕੀ ਤੁਹਾਨੂੰ ਉੱਥੇ ਦਿਖਾਵਾਂਗੇ ਜਾ ਕੇ।
ਉੱਥੇ ਬੋਚ ਬਣਾ ਲਈ ਉੱਥੇ
ਠੀਕ ਆ ਜੀ।
ਆ ਗਈ ਉਹ।
ਇਹ ਮੈਨੂੰ ਦੂਈ ਚਾਰ ਦਾ ਇਹ ਤੇ ਵਧੀਆ ਹੀ ਇੱਕੋ ਇੱਕੋ ਨਹੀਂ।
ਯਾਰ ਇੱਕੋ ਕੋ ਆਇਆ ਫਿਰ ਬਾਅਦ ਦੇ। ਪ੍ਰਕਾਸ਼ ਸਾਰੇ ਸਾਡੂ ਨੇ ਕਹੇ ਕੋ ਟਾਈਮ ਪੀਸ ਲੈ ਲਾ, ਪੂਰੀ ਸੰਗਤ ਵੀ ਕੋ ਨਵਾਂ ਟਾਈਮ ਪੀਸ ਲੈ ਲਾ, ਬਸ ਕਹ ਲੈ ਲਾ ਤਾਂ ਟਾਈਮ ਪੀਸ ਬਦਲਾ ਕੇ ਬਾਬਾ ਕਿਉਂ ਆ।
ਅਮਰੂਦ ਯਾਰ ਨਹੀਂ।
ਬਾਕੀ ਤੁਹਾਨੂੰ ਉੱਥੇ ਦਿਖਾਵਾਂਗੇ ਜੀ। ਨਕੋਦਰ ਲਈ ਅਲੀਪੁਰ ਸੰਦਲ ਅਮਲੋਹ ਤੋਂ।
ਉਹ ਕੀ ਹੋ ਗਿਆ ਤੈਨੂੰ ਬਈ LIVE ਆ ਰਿਹਾ।
ਚਾਚਾ ਪ੍ਰਕਾਸ਼ ਚਾਚਾ ਰਹਿ ਗਿਆ ਯਾਰ।
ਨਹੀਂ ਨਹੀਂ।